ਰਹੇ ਹਾਂ ਤੇ ਇੱਥੇ ਬਾਇਰ ਸੈਲਰ ਮੀਟ ਕਰ ਰਹੇ ਹਾਂ। ਇੱਥੇ ਗਾਹਕ ਨੂੰ ਇਹ ਫੈਸਿਲਿਟੀ ਹੈ ਵੀ ਉਹਨੂੰ ਸਾਰੇ ਬ੍ਰਾਂਡ ਇੱਕੋ ਜਗ੍ਹਾ ਮਿਲ ਜਾਣਗੇ, ਉਹਨੂੰ ਹਰ ਬੰਦੀ ਫੈਕਟਰੀ ਨਹੀਂ ਜਾਣਾ ਪੈਂਦਾ।
ਬਾਇਰ ਸੈਲਰ ਮੀਟ ਦਾ ਮਤਲਬ ਹੀ ਉਸ ਦੇ ਨਾਂ ਤੋਂ ਹੀ ਹੈ ਕਿ ਅਸੀਂ ਆਪਣੇ ਕਸਟਮਰ ਨੂੰ ਅਲੱਗ-ਅਲੱਗ ਤਰੀਕੇ ਨਾਲ ਮਿਲਦੇ ਹਾਂ।
ਇਹ 12, 13, 14 ਨੂੰ ਲੱਗ ਰਹੀ ਹੈ। 9 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਤੁਸੀਂ ਇਸ ਦਾ ਲਾਭ ਉਠਾ ਸਕਦੇ ਹੋ।
ਉਹ ਸੀਜ਼ਨ ਦਾ ਪੂਰਾ ਫੋਰਕਾਸਟ ਜਿਹੜਾ ਹੈਗਾ, ਉਹ ਸਾਡੇ ਇਸ ਬਾਇਰ ਸੈਲਰ ਮੀਟ ਦੇ ਵਿੱਚੋਂ ਉਹਦਾ ਡਿਸਕਸ਼ਨ ਤੋਂ ਨਿਕਲਦਾ ਹੈ।
ਇਹਦੇ ਵਿੱਚ ਗਾਹਕ ਨੂੰ ਬਹੁਤ ਫਾਇਦਾ ਮਿਲਦਾ ਹੈ। ਇਹ ਗਾਹਕ ਵਾਸਤੇ ਬਹੁਤ ਅੱਛਾ ਹੈ, ਲੁਧਿਆਣੇ ਸ਼ਹਿਰ ਵਾਸਤੇ ਵੀ ਠੀਕ ਹੈ, ਇੰਡਸਟਰੀ ਵਾਸਤੇ ਵੀ ਠੀਕ ਹੈ।
ਔਰ ਐਤਕੀ ਅਸੀਂ ਪਹਿਲੀ ਵਾਰ 6 ਲੈਪਟਾਪ ਵੀ ਆਖਰੀ ਦਿਨ ਜਿਹੜੇ ਵਿਜ਼ਟਰ ਹੋਣਗੇ, ਜਿੰਨੇ ਵਿਜ਼ਟਰ ਆਏ ਹੋਣਗੇ, ਉਹਨਾਂ ਦੇ ਵਿੱਚ ਅਸੀਂ ਡਰਾ ਕੱਢ ਕੇ ਉਹਨਾਂ ਨੂੰ ਦਿਆਂਗੇ।
मैं तमाम हिंदुस्तान के ग्राहकों से ये प्रार्थना करूंगा कि वो हयात एजेंसी में आकर अलग अलग परिधान देखें, मौके का फ़ायदा उठाएं कि एक छत के नीचे इतने ब्रांड लग रहे हैं वुलन के। आप आइए और उनका सहयोग करिए और लुधियाना होजरी को मजबूत करिए।
ਸਾਨੂੰ ਬਹੁਤ ਉਮੀਦ ਹੈਗੀ ਹੈ ਕਿ ਸਾਡਾ ਐਤਕੀ ਬਹੁਤ ਜ਼ਿਆਦਾ ਸਫਲ ਹੋਏਗਾ।
Jan Hetaishi, TRP नहीं, भरोसा आपका।
ਮੈਂ ਰਣਬੀਰ ਸ਼ਰਮਾ, ਚੇਅਰਮੈਨ HTMA। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਅਸੀਂ 12, 13, 14 ਤਾਰੀਖ ਨੂੰ ਹੋਟਲ ਹਯਾਤ ਰੀਜੈਂਸੀ, ਫਿਰੋਜ਼ਪੁਰ ਰੋਡ, ਲੁਧਿਆਣਾ 'ਚ ਬਾਇਰ ਸੈਲਰ ਮੀਟ ਦਾ ਆਯੋਜਨ ਕਰਦੇ ਹਾਂ। ਅਸੀਂ ਹਰ ਸਾਲ ਕਰਦੇ ਹਾਂ 2016 ਤੋਂ। ਅੱਗੇ ਅਸੀਂ ਲੀਲਾ 'ਚ ਲਗਾਉਂਦੇ ਸੀਗੇ ਦਿੱਲੀ। ਐਤਕੀ ਅਸੀਂ ਇੱਥੇ ਚੂਜ਼ ਕੀਤਾ ਹੈ ਕਿ ਲੋਕਲ ਇੰਡਸਟਰੀ ਇੱਥੇ ਹੈ, ਸਾਰੀ ਮੈਨੂਫੈਕਚਰਰ ਇੱਥੇ ਹੈ, ਕਿ ਅਸੀਂ ਇੱਥੇ ਇਹਨੂੰ ਐਨਹਾਂਸ ਕਰੀਏ, ਇੱਥੇ ਦਾ ਜਿਹੜੇ ਬਿਜ਼ਨਸ ਹੈਗਾ ਉਸ ਨੂੰ ਐਨਹਾਂਸ ਕਰੀਏ ਔਰ ਸੈਂਟਰਲਾਈਜ਼ ਕਰੀਏ ਕਸਟਮਰ ਨੂੰ ਬੁਲਾਉਣ ਦੇ ਲਈ ਕਿ ਸਾਡੇ ਕੋਲ ਲੁਧਿਆਣੇ ਫੈਕਟਰੀਆਂ ਦੇ ਵਿੱਚ ਹੀ ਆਏ। ਅਤੇ ਇੱਕੋ ਹੀ ਅਸੀਂ ਛੱਤ ਥੱਲੇ 100 ਤੋਂ ਉੱਤੇ ਬ੍ਰੈਂਡ ਉੱਥੇ ਡਿਸਪਲੇ ਕਰਾਂਗੇ, ਜਿਹੜੇ ਆਪਣੇ ਆਪਣੇ ਫੈਸ਼ਨ ਦੇ ਹਿਸਾਬ ਦੇ ਨਾਲ, ਡਿਜ਼ਾਈਨ ਦੇ ਹਿਸਾਬ ਨਾਲ ਮਿਨੀਮਮ ਰੇਟ ਦੇ ਉੱਤੇ ਸਾਰੇ ਕਸਟਮਰਸ ਨੂੰ ਪ੍ਰੋਵਾਈਡ ਕਰਨਗੇ। ਪੈਨ ਇੰਡੀਆ ਤੋਂ, ਆਲ ਓਵਰ ਇੰਡੀਆ ਤੋਂ ਸਾਡੇ ਕੋਲ ਗਾਹਕ ਆਉਂਦਾ ਹੈ। ਖਾਸ ਕਰਕੇ ਨਾਰਥ ਇੰਡੀਆ ਦੀ ਹਰ ਸਟੇਟ ਦਾ ਗਾਹਕ ਹੁੰਦਾ ਹੈ ਔਰ ਉਹ ਆਪਣੇ ਰੇਟ ਕੰਪੇਅਰ ਕਰਦਾ ਹੈ। ਕੰਪੈਰੇਟਿਵ ਰੇਟ ਦੇ ਉੱਤੇ ਉਸਨੂੰ ਇੱਕੋ ਛੱਤ ਦੇ ਥੱਲੇ ਹਰ ਚੀਜ਼ ਮਿਲ ਜਾਂਦੀ ਹੈ, ਬੱਚੇ ਦੀ, ladies, gents, jacket, sweat shirt, each and everything winter season ਦੇ ਲਈ ਉਹ ਸਾਡੇ ਕੋਲ ਅਵੇਲੇਬਲ ਹੁੰਦੀ ਹੈ। ਔਰ ਸਾਡੇ ਫੈਕਟਰੀ ਵਾਲਿਆਂ ਨੂੰ ਇਹ ਵਾਧਾ ਮਿਲ ਜਾਂਦਾ ਹੈ ਕਿ ਉਹਨਾਂ ਨੂੰ ਇੱਕ ਗਾਈਡਲਾਈਨ ਮਿਲਦੀ ਹੈ ਕਿ ਸਾਡੇ ਕੋਲੋਂ ਕੀ ਚੱਲੇਗਾ, ਕੀ ਨਹੀਂ ਚੱਲੇਗਾ। ਉਹ ਓਵਰ ਪ੍ਰੋਡਕਸ਼ਨ ਤੋਂ ਬਚਦੇ ਹੈ। ਇੱਕ ਡਾਇਰੈਕਸ਼ਨ ਮਿਲਦੀ ਹੈ ਕਿ ਉਹਨਾਂ ਨੂੰ ਕੀ ਬਣਾਉਣਾ, ਕੀ ਨਹੀਂ ਬਣਾਉਣਾ। ਇੱਕ ਉਹਨਾਂ ਕੋਲ ਐਡਵਾਂਸ ਆਰਡਰ ਆ ਜਾਂਦੇ ਆ, ਜਿਹਦੇ ਨਾਲ ਉਹ ਕਮਿੰਗ ਸੀਜ਼ਨ ਦੇ ਵਿੱਚ, ਵਿੰਟਰ ਦੇ ਵਿੱਚ ਉਹ ਆਪਣੀ ਪ੍ਰੋਡਕਸ਼ਨ ਨੂੰ ਆਪਣਾ ਇੱਕ ਗਾਈਡਲਾਈਨ ਦੇ ਕੇ ਉਸ ਨੂੰ ਇੱਕ ਸੁਚਾਰੂ ਰੂਪ ਦੇ ਨਾਲ ਮਾਲ ਨੂੰ ਬਣਾਉਂਦੇ ਆ ਅਤੇ ਨਾਲ ਸਪਲਾਈ ਹੁੰਦਾ। ਅਤੇ ਇੱਕ ਦੂਸਰਾ ਵਾਧਾ ਇਹ ਹੋ ਜਾਂਦਾ ਹੈ ਕਿ ਵੀ ਬਾਇਰ ਸੈਲਰ ਮੀਟ ਦਾ ਮਤਲਬ ਹੀ ਉਸ ਦੇ ਨਾਂ ਤੋਂ ਹੀ ਹੈ ਕਿ ਅਸੀਂ ਆਪਣੇ ਕਸਟਮਰ ਨੂੰ ਅਲੱਗ-ਅਲੱਗ ਤਰੀਕੇ ਨਾਲ ਮਿਲਦੇ ਆ ਕਿ ਕਿਹੜਾ ਕਸਟਮਰ ਕੀ ਚਾਹੁੰਦਾ ਹੈ, ਉਹਦੀ ਕੀ ਅੱਗੇ ਫੋਰਕਾਸਟ ਹੈ ਸੀਜ਼ਨ ਬਾਰੇ। ਉਹ ਸੀਜ਼ਨ ਦਾ ਪੂਰਾ ਫੋਰਕਾਸਟ ਜਿਹੜਾ ਹੈਗਾ, ਉਹ ਸਾਡੇ ਇਸ ਬਾਇਰ ਸੈਲਰ ਮੀਟ ਦੇ ਵਿੱਚੋਂ ਉਹਦਾ ਡਿਸਕਸ਼ਨ ਤੋਂ ਨਿਕਲਦਾ ਹੈ। ਗਾਹਕ ਨਾਲ ਅਸੀਂ ਡਿਸਕਸ਼ਨ ਕਰਦੇ ਹਾਂ ਕਿ ਕੀ ਚਾਹੀਦਾ ਹੈ, ਕਿੱਦਾਂ ਦੇ ਕਲਰ ਚੱਲਣਗੇ, ਕਿੱਦਾਂ ਦੇ ਡਿਜ਼ਾਈਨ ਚੱਲਣਗੇ, ਕਿਹੜਾ ਧਾਗਾ ਚੱਲੇਗਾ, ਕਿਹੜਾ ਪ੍ਰੋਡਕਟ ਆਏਗਾ, ਕਿਹੜਾ ਪ੍ਰੋਡਕਟ ਨਹੀਂ ਵਿਕਣ ਵਾਲਾ ਹੈ। ਤੇ ਅਸੀਂ ਉਸ ਤੋਂ ਸਾਰਾ ਆਪਣਾ ਜਿਹੜੀ ਫੈਕਟਰੀ ਦੀ ਪ੍ਰੋਡਕਸ਼ਨ ਹੈ, ਉਹਨੂੰ ਅਸੀਂ ਆਪਣਾ ਪੂਰਾ ਸਾਰਾ ਸੈਟਅਪ ਕਰ ਲੈਂਦੇ ਹਾਂ ਤੇ ਉਹਦੇ ਨਾਲ ਕੀ ਹੁੰਦਾ ਵੀ ਸਾਡਾ ਕੋਈ ਵੀ ਮਾਲ ਡੈੱਡ ਨਹੀਂ ਹੁੰਦਾ ਔਰ ਸਾਨੂੰ ਜੋ ਆਪਣੀ ਪ੍ਰੋਡਕਸ਼ਨ ਦੀ ਪਤਾ ਹੁੰਦਾ ਕਿ ਵੀ ਹਾਂ, ਇੰਨੀ ਸਾਡੇ ਕੋਲ ਬੁਕਿੰਗ ਹੋਈ ਹੈ, ਅਸੀਂ ਉਹਦੇ ਹਿਸਾਬ ਦੇ ਨਾਲ ਆਪਣੀ ਪ੍ਰੋਡਕਸ਼ਨ ਕਰਦੇ। ਹੁਣ ਤੁਹਾਨੂੰ ਉਸ ਤੋਂ ਇਲਾਵਾ ਕੋਈ ਚੀਜ਼ ਦੀ ਹੋਰ ਜਾਣਕਾਰੀ ਚਾਹੀਦੀ ਹੋਵੇ, ਅਸੀਂ ਟਾਈਮ ਟੂ ਟਾਈਮ ਦਿਆਂਗੇ। ਔਰ ਅਸੀਂ ਸਾਰੇ ਗਾਹਕਾਂ ਨੂੰ ਇਨਵਾਈਟ ਕਰ ਚੁੱਕੇ ਹਾਂ। ਪੇਪਰ ਪਬਲਿਸਿਟੀ ਔਰ ਅਦਰ ਦੈਨ ਜਿੰਨੇ ਵੀ ਸਾਡੇ ਕੋਲ ਸੋਰਸਿਸ ਹੈ, ਉਹ ਅਸੀਂ ਸਾਰੇ ਅਡਾਪਟ ਕਰਕੇ ਆਪਣੇ ਗਾਹਕਾਂ ਨੂੰ ਇਨਵਾਈਟ ਕਰਦੇ ਹਾਂ। ਔਰ ਐਤਕੀ ਅਸੀਂ ਪਹਿਲੀ ਵਾਰ 6 ਲੈਪਟਾਪ ਵੀ ਆਖਰੀ ਦਿਨ ਜਿਹੜੇ ਵਿਜ਼ਟਰ ਹੋਣਗੇ, ਜਿੰਨੇ ਵਿਜ਼ਟਰ ਆਏ ਹੋਣਗੇ, ਉਹਨਾਂ ਦੇ ਵਿੱਚ ਅਸੀਂ ਡਰਾ ਕੱਢ ਕੇ ਉਹਨਾਂ ਨੂੰ ਦਿਆਂਗੇ i3 Lenovo ਦਾ। ਔਰ ਦੂਸਰਾ, ਅਸੀਂ ਐਤਕੀ ਆਪਣੇ ਡੀਲਰ ਜਿਹੜੇ ਹੈਗੇ ਸਾਡੇ, ਉਹਨਾਂ ਨੂੰ ਅਸੀਂ ਰੂਮ ਪ੍ਰੋਵਾਈਡ ਕਰ ਰਹੇ ਹਾਂ ਤਾਂ ਕਿ ਉਹ ਆਪਣੇ ਰੂਮ ਦੇ ਵਿੱਚ ਬੁਲਾ ਕੇ ਆਪਣੇ ਜਿਹੜੇ ਰਿਟੇਲ ਦੇ ਕਸਟਮਰ ਹੈ ਜਾਂ ਸੈਮੀ ਹੋਲਸੇਲਰਸ ਹੈ, ਉਹਨਾਂ ਨੂੰ ਉਹ ਗਾਈਡਲਾਈਨ ਦੇ ਦੇਣ ਕਿ ਹਾਂਜੀ, ਸਾਡੀ ਲਿਸਟ ਦੇ ਵਿੱਚ ਕਿ ਅਸੀਂ ਕਿਹੜੇ ਕਿਹੜੇ ਰੂਮ 'ਚ ਵਿਜ਼ਿਟ ਕਰਨਾ ਹੈ, ਤਾਂ ਕਿ ਉਹਨਾਂ ਦਾ ਟਾਈਮ ਨਾ ਵੇਸਟ ਹੋਏ ਔਰ ਆਪਸ 'ਚ ਕੰਪੀਟੀਸ਼ਨ ਨਾ ਹੋਏ। ਆਪਣੇ ਆਪਣੇ ਕਸਟਮਰ ਨੂੰ ਆਪਣੇ ਆਪਣੇ ਰੂਮ 'ਚ ਬੁਲਾ ਕੇ ਉਹ ਆਪਣੇ ਸਾਰੇ ਗਾਹਕਾਂ ਨੂੰ ਅਟੈਂਡ ਕਰ ਲੈਣ। ਅਤੇ ਬਾਕੀ ਹੋਰ ਠੀਕ ਹੈ, ਹਰ ਸਾਲ ਲਗਾਉਂਦੇ ਹਾਂ। ਸਾਨੂੰ ਬਹੁਤ ਉਮੀਦ ਹੈਗੀ ਹੈ ਕਿ ਸਾਡਾ ਐਤਕੀ ਬਹੁਤ ਜ਼ਿਆਦਾ ਸਫਲ ਹੋਏਗਾ। ਅਸੀਂ ਉਸ ਦੇ ਵਿੱਚ ਚਾਹੁੰਦੇ ਇਹੀ ਹੈ ਕਿ ਸਾਰਿਆਂ ਦਾ ਸਹਿਯੋਗ ਮਿਲੇ। ਅਸੀਂ ਇਸੇ ਲਈ ਅੱਜ ਸਾਰੇ ਟਰੇਡਰ ਜਿੰਨੇ ਲੁਧਿਆਣੇ ਦੇ ਹੈਗੇ ਆ, ਆਲਮੋਸਟ ਅੱਛੇ ਅੱਛੇ ਟਰੇਡਰ ਸਾਰੇ ਇੱਥੇ ਆਏ ਦੇ ਆ ਔਰ ਸਾਰਿਆਂ ਨੇ ਸਾਨੂੰ ਇੱਕ ਇੱਕ ਆਵਾਜ਼ ਦੇ ਨਾਲ ਇਹ ਕਿਹਾ ਕਿ ਅਸੀਂ ਤੁਹਾਨੂੰ ਪੂਰੀ ਕੋਆਪਰੇਟ ਕਰਾਂਗੇ ਔਰ ਹਰ ਤਰੀਕੇ ਨਾਲ ਸਹਿਯੋਗ ਕਰਾਂਗੇ। ਸਾਰੇ ਆਪਣੇ ਗਾਹਕ ਬੁਲਾਉਣਗੇ ਔਰ ਉੱਥੇ ਅਸੀਂ ਆਪਣੇ ਆਪਣੇ ਗਾਹਕਾਂ ਨੂੰ ਵੀ ਅੱਗੇ ਉਹ ਫੋਰਫੀਟ।
ਹਾਂਜੀ, ਮੈਂ ਅਸ਼ਵਨੀ ਵਿਗ HMT ਦਾ ਸੈਕਟਰੀ ਹੈਗਾ। ਅਸੀਂ ਇੱਥੇ 100 ਬ੍ਰਾਂਡ ਲਗਾ ਰਹੇ ਹਾਂ ਹਯਾਤ ਹੋਟਲ 'ਚ 12, 13, 14 ਨੂੰ ਅਤੇ ਇੱਥੇ ਬਾਇਰ ਸੈਲਰ ਮੀਟ ਕਰ ਰਹੇ ਹਾਂ। ਇੱਥੇ ਗਾਹਕ ਨੂੰ ਇਹ ਫੈਸਿਲਿਟੀ ਹੈ ਵੀ ਉਹਨੂੰ ਸਾਰੇ ਬ੍ਰਾਂਡ ਇੱਕੋ ਜਗ੍ਹਾ ਮਿਲ ਜਾਣਗੇ। ਉਹਨੂੰ ਹਰ ਬੰਦੇ ਦੀ ਫੈਕਟਰੀ ਨਹੀਂ ਜਾਣਾ ਪੈਂਦਾ। ਉਹਨੂੰ ਬੈਨੀਫਿਟ ਮਿਲਦਾ ਵੀ ਹਰ ਜਗ੍ਹਾ ਦੇਖ ਕੇ ਉਹ ਆਪਣਾ ਆਰਡਰ ਪਲੇਸ ਕਰ ਸਕਦਾ ਹੈ। ਇਹਦੇ ਵਿੱਚ ਗਾਹਕ ਨੂੰ ਬਹੁਤ ਫਾਇਦਾ ਮਿਲਦਾ। ਇਹ ਗਾਹਕ ਵਾਸਤੇ ਬਹੁਤ ਅੱਛਾ ਹੈ। ਉਹ ਲੁਧਿਆਣੇ ਸ਼ਹਿਰ ਵਾਸਤੇ ਵੀ ਠੀਕ ਹੈ, ਇੰਡਸਟਰੀ ਵਾਸਤੇ ਵੀ ਠੀਕ ਹੈ। ਅਤੇ ਸਾਡੇ ਕੋਲ ਹੋਰ ਵੀ ਇਨਕੁਆਇਰੀ ਆਈਆਂ, ਬ੍ਰਾਂਡ ਹੋਰ ਚਾਹੁੰਦੇ ਲਗਾਉਣਾ, ਪਰ ਸਾਡੇ ਕੋਲ ਸਪੇਸ ਦੀ ਕਮੀ ਕਰਕੇ ਅਸੀਂ ਨੈਕਸਟ ਈਅਰ ਉਹਨਾਂ ਨੂੰ ਜ਼ਿਆਦਾ ਸਪੇਸ ਦੇਵਾਂਗੇ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਬ੍ਰਾਂਡ ਸਾਡੇ ਨਾਲ ਜੁੜ ਸਕਣ। ਅਸੀਂ ਸਾਰੇ ਧੰਨਵਾਦੀ ਹਾਂ ਜੀ।
मैं राजेश जैन बॉबी, लुधियाना, दिल्ली, जम्मू से एक विशाल एग्जीबिशन हयात होटल में लगने जा रही है, जिसमें लुधियाना मैन्युफैक्चर ट्रेडर एसोसिएशन एक महाकुंभ लगाने जा रही है, जिसमें 100 से अधिक विजिटर आ रहे हैं। मैं तमाम हिंदुस्तान के ग्राहकों से ये प्रार्थना करूंगा कि वो हयात एजेंसी में आकर अलग अलग परिधान देखें और इस मौके का फ़ायदा उठाएं कि एक छत के नीचे इतने ब्रांड लग रहे हैं वुलन के। आप आइए और उनका सहयोग करिए और लुधियाना हौजरी को मजबूत करिए।
ਤੇ ਇਹਦੀ ਟਾਈਮਿੰਗ ਕਿੰਨੇ ਤੋਂ ਕਿੰਨੇ ਹੋਏਗੀ ਜੀ? ਕਦੋਂ ਲੱਗ ਰਹੀ ਹੈ?
ਸਵੇਰੇ ਇਹ 12, 13, 14 ਨੂੰ ਲੱਗ ਰਹੀ ਹੈ। 9 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਤੁਸੀਂ ਇਸ ਦਾ ਲਾਭ ਉਠਾ ਸਕਦੇ ਹੋ।
ਅਸੀਂ 12, 13, 14 ਤਾਰੀਖ ਨੂੰ ਹੋਟਲ ਹਯਾਤ ਰੀਜੈਂਸੀ, ਫਿਰੋਜ਼ਪੁਰ ਰੋਡ, ਲੁਧਿਆਣਾ 'ਚ ਬਾਇਰ ਸੈਲਰ ਮੀਟ ਦਾ ਆਯੋਜਨ ਕਰਦੇ ਹਾਂ। ਅਸੀਂ ਹਰ ਸਾਲ ਕਰਦੇ ਹਾਂ 2016 ਤੋਂ।
ਅਸੀਂ ਇੱਥੇ 100 ਬ੍ਰਾਂਡ ਲਗਾ ਰਹੇ ਹਾਂ ਤੇ ਇੱਥੇ ਬਾਇਰ ਸੈਲਰ ਮੀਟ ਕਰ ਰਹੇ ਹਾਂ। ਇੱਥੇ ਗਾਹਕ ਨੂੰ ਇਹ ਫੈਸਿਲਿਟੀ ਹੈ ਵੀ ਉਹਨੂੰ ਸਾਰੇ ਬ੍ਰਾਂਡ ਇੱਕੋ ਜਗ੍ਹਾ ਮਿਲ ਜਾਣਗੇ, ਉਹਨੂੰ ਹਰ ਬੰਦੀ ਫੈਕਟਰੀ ਨਹੀਂ ਜਾਣਾ ਪੈਂਦਾ।
ਬਾਇਰ ਸੈਲਰ ਮੀਟ ਦਾ ਮਤਲਬ ਹੀ ਉਸ ਦੇ ਨਾਂ ਤੋਂ ਹੀ ਹੈ ਕਿ ਅਸੀਂ ਆਪਣੇ ਕਸਟਮਰ ਨੂੰ